ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਲਜੀਤ ਅਰੋੜਾ ਤੇ ਇੱਕ ਬੜੇ ਹੀ ਹੌਟ ਟੌਪਿਕ ਤੇ ਅੱਜ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਅਹ ਪਿੱਛੇ ਜੇ YouTube channel ਤੇ ਇੱਕ ਬੜਾ ਹੀ ਅਹ ਜਿਹੜਾ ਭੱਦਾ ਜਿਹੜਾ ਸ਼ੋਅ ਹੈ, ਉਹ ਜਿਹੜਾ ਪਰੋਸਿਆ ਗਿਆ, ਜਿਹਦਾ ਨਾਂ ਹੈ ਇੰਡੀਆਜ਼ ਗੋਟ ਲੇਟੈਂਟ। ਚਲੋ, ਇੱਕ ਤਾਂ ਚੰਗੀ ਗੱਲ ਹੈ ਕਿ ਇਹਦੇ ਅਗੇਂਸਟ ਜਿਹੜੀ ਅਵੇਅਰਨੈਸ ਹੈ ਸੁਸਾਇਟੀ 'ਚ ਆਈ ਹੈ ਤੇ ਕੁਝ ਸਰਕਾਰੀ ਵੀ ਜਿਹੜੇ ਕਦਮ ਪੁੱਟੇ ਗਏ ਨੇ। ਪਰ ਸਾਡੇ ਇੱਕ ਨਾ ਸਿਸਟਮ 'ਚ ਇੱਕ ਬੜੀ ਭੈੜੀ ਬਿਮਾਰੀ ਹੈ ਕਿ ਜਦੋਂ ਸਾਡੇ ਸਿਰ ਤੋਂ ਪਾਣੀ ਲੰਘ ਜਾਂਦਾ, ਫਿਰ ਅਸੀਂ ਕਿਸੇ ਟੌਪਿਕ ਬਾਰੇ, ਕਿਸੇ ਮੁਸ਼ਕਲ ਬਾਰੇ ਸੋਚਣਾ ਸ਼ੁਰੂ ਕਰਦੇ ਹਾਂ, ਸਾਡੀਆਂ ਅੱਖਾਂ ਖੁੱਲ੍ਹਦੀਆਂ। ਗੱਲ ਕਰ ਰਿਹਾ ਜੀ ਦੋ ਹਜ਼ਾਰ ਦਸ ਦੇ, ਤੁਸੀਂ ਨਾ ਜਿਹੜੇ ਕਾਮੇਡੀ ਸਰਕਸ ਦੇ ਜਿਹੜੇ ਐਪੀਸੋਡ ਆ ਖੋਲ੍ਹ ਕੇ ਦੇਖੋ। ਇਹ ਗੰਦ ਪਰੋਸਣ ਦੀ ਪ੍ਰਥਾ, ਇਹ ਅਸ਼ਲੀਲਤਾ ਪਰੋਸਣ ਦੀ ਜਿਹੜੀ ਪ੍ਰਥਾ ਸਾਡੇ ਸੋ ਕਾਲਡ ਕਮੇਡੀਅਨਸ ਨੇ ਉਦੋਂ ਹੀ ਸ਼ੁਰੂ ਕਰ ਦਿੱਤੀ ਗਈ ਸੀ। ਨਾ ਤਾਂ ਕਿਸੇ ਚੈਨਲ ਨੇ, ਸੌਰੀ, ਨਾ ਕਿਸੇ ਸੈਂਸਰ ਬੋਰਡ ਨੇ, ਨਾ ਕਿਸੇ ਇਨਫੋਰਮੇਸ਼ਨ ਐਂਡ ਬ੍ਰੌਡਕਾਸਟਿੰਗ ਮਹਿਕਮੇ ਨੇ ਤੇ ਨਾ ਹੀ ਕਿਸੇ ਐਸੋਸੀਏਸ਼ਨ ਨੇ ਉਸ ਟਾਈਮ ਤੇ ਕਦਮ ਚੱਕਿਆ ਤੇ ਇਹਨਾਂ ਨੂੰ ਜਿਹੜੀ ਨਕੇਲ ਪਾਈ ਹੈ। ਇਹ ਗੱਲ ਵਧਣੀ ਸੁਭਾਵਿਕ ਸੀਗੀ। ਰਹਿੰਦੀ ਖੂੰਹਦੀ ਕਸਰ ਉਦੋਂ ਪੂਰੀ ਹੋ ਗਈ ਜਦੋਂ ਸੈਂਸਰ ਬੋਰਡ ਨੇ ਸਰਕਾਰੀ ਤੌਰ ਤੇ ਗੈਂਗਸ ਆਫ ਵਾਸੀਪੁਰ ਵਰਗੀਆਂ ਫਿਲਮਾਂ ਨੂੰ ਜਿਹੜਾ ਅਸ਼ਲੀਲਤਾ, ਗੰਦ, ਗਾਲਾਂ ਪਰੋਸਣ ਦੀ ਪਰਮਿਸ਼ਨ ਦੇ ਦਿੱਤੀ। ਤਾਂ ਸੁਭਾਵਿਕ ਹੈ ਕਿ ਇਹ ਚੀਜ਼ਾਂ ਹੁਣ ਸਾਡੇ ਘਰ ਤੱਕ ਪਹੁੰਚਣ ਲੱਗੀਆਂ ਤੇ ਸਾਨੂੰ ਸੇਕ ਲੱਗਣਾ ਸ਼ੁਰੂ ਹੋਇਆ। ਮੈਂ ਗੱਲ ਅੱਜ ਨਵੀਂ ਨਹੀਂ ਕਰ ਰਿਹਾ। ਦੋ ਹਜ਼ਾਰ ਤਿੰਨ ਦੇ ਵਿੱਚ ਇੱਕ ਮੇਰਾ ਅਜੀਤ ਅਖਬਾਰ 'ਚ ਆਰਟੀਕਲ ਲੱਗਾ ਸੀਗਾ, ਜਿਹਦਾ ਟੌਪਿਕ ਸੀ ਕਿ ਜਿਹੜੇ ਸਾਡੇ ਟੈਲੀਵਿਜ਼ਨ ਚੈਨਲ ਨੇ ਉਹ ਵਿਦੇਸ਼ੀ ਸੱਭਿਆਚਾਰ ਨੂੰ ਨਾ ਅਪਣਾਉਣ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਸੱਤ 'ਚ ਫਿਰ ਇੱਕ ਅਜੀਤ ਅਖਬਾਰ 'ਚ ਆਰਟੀਕਲ ਲੱਗਾ, ਜਿਹਦਾ ਟੌਪਿਕ ਸੀ ਦ੍ਰਿਸ਼ ਨਹੀਂ ਬੋਲ ਵੀ ਸੈਂਸਰ ਹੋਣ। ਤੇ ਦੋ ਹਜ਼ਾਰ ਦਸ ਦੇ ਵਿੱਚ ਮੇਰਾ ਆਪਣੇ ਹੀ ਮੈਗਜ਼ੀਨ ਦੇ ਵਿੱਚ ਐਡੀਟੋਰੀਅਲ ਲੱਗਾ, ਜਿਹਦਾ ਟੌਪਿਕ ਸੀਗਾ ਕਾਮੇਡੀ ਦੇ ਨਾਂ ਤੇ ਅਸ਼ਲੀਲਤਾ, ਜਿਹੜਾ ਮੈਂ ਸਪੈਸ਼ਲ ਕਾਮੇਡੀ ਸਰਕਸ ਨੂੰ ਫੋਕਸ ਕੀਤਾ ਸੀਗਾ। ਤੇ ਦੋਸਤੋ, ਮੈਂ ਤਾਂ ਪੰਜਾਬੀ ਸਕਰੀਨ ਵੱਲੋਂ ਕਦੇ ਵੀ ਗੁਰੇਜ਼ ਨਹੀਂ ਕੀਤਾ। ਜਿੱਥੇ ਮੈਨੂੰ ਕੋਈ ਅਸੱਭਿਅਕ ਚੀਜ਼ ਨਜ਼ਰ ਆਉਂਦੀ ਹੈ, ਮੈਂ ਤਾਂ ਓਪਨਲੀ ਬੋਲਦਾ। ਪਿੱਛੇ ਹਨੀਮੂਨ ਫਿਲਮ ਦੇ ਵਿੱਚ ਮੈਂ ਅਸੱਭਿਅਤਾ ਦੇਖੀ ਤੇ ਮੈਂ ਬੋਲਿਆ, ਹਾਲਾਂਕਿ ਮੈਨੂੰ ਹੀ ਉਹਨਾਂ ਨੇ ਗਾਲਾਂ ਕੱਢਤੀਆਂ। ਖੈਰ, ਹੁਣ ਮਝੈਲ ਫਿਲਮ ਦੇ ਵਿੱਚ ਵੀ ਜਿਹੜਾ ਗਾਲਾਂ ਪਰੋਸੀਆਂ ਗਈਆਂ, ਉਹ ਵੀ ਹੀਰੋ ਵੱਲੋਂ, ਫਿਰ ਮੈਂ ਓਬਜੈਕਸ਼ਨ ਕੀਤਾ, ਬੋਲਿਆ। ਤੇ ਇਕੱਲਾ YouTube channel ਜਾਂ ਟੀ ਵੀ ਚੈਨਲ ਦਾ ਮਸਲਾ ਨਹੀਂ, ਅੱਜ ਓ ਟੀ ਟੀ ਨੂੰ ਵੀ ਦੇਖਣ ਦਾ ਮਸਲਾ। ਅੱਜ ਮੈਂ ਰੀਸੈਂਟਲੀ ਇੱਕ ਤੁਸੀਂ ਵੈਬ ਸੀਰੀਜ਼ ਦੇਖੋ ਬਲੈਕ ਵਾਰੰਟ, ਜਿਹਦੇ ਵਿੱਚ ਪੂਰੀ ਬੇਸ਼ਰਮੀ ਦੀਆਂ ਹੱਦਾਂ ਪਾਰ ਕੀਤੀਆਂ ਗਈਆਂ ਗਾਲ ਗਾਲੀ ਗਲੋਚ ਬੋਲਣ ਦੇ ਵਿੱਚ, ਉਹ ਵੀ ਔਰਤ ਸੂਚਕ ਗਾਲਾਂ। ਤੇ ਦੋਸਤੋ, ਹੁਣ ਜਿਹੜਾ ਸਮਾਂ ਹੈ ਇਹ ਸਾਡਾ ਬੋਲਣ ਦਾ ਵਾ, ਇਕੱਠਿਆਂ ਹੋ ਕੇ ਬੋਲਣ ਦਾ। ਜਿੰਨੇ ਅਸੀਂ ਗੀਤਕਾਰ ਹਾਂ, ਸੰਗੀਤਕਾਰ ਹਾਂ, ਐਕਟਰ ਹਾਂ, ਬੁੱਧੀਜੀਵੀ ਹਾਂ, ਜਿਹੜੇ ਸਮਾਜ ਸੇਵੀ ਹਾਂ, ਅਸੀਂ ਰਲ ਕੇ ਜੇ ਹੁਣ ਨਾ ਬੋਲਿਆ ਤੇ ਆਉਣ ਵਾਲੇ ਟਾਈਮ ਤੇ ਸਾਨੂੰ ਆਪਣੀ ਪੀੜ੍ਹੀਆਂ ਨੂੰ ਜਵਾਬ ਦੇਣਾ ਔਖਾ ਹੋ ਜਾਣਾ। ਇਸ ਕਰਕੇ ਕਾਈਂਡਲੀ ਆਪਾਂ let's together ਇਕੱਠੇ ਹੋ ਕੇ ਤੇ ਆਵਾਜ਼, ਇੰਨੀ ਕੁ ਆਵਾਜ਼ ਉਠਾਈਏ ਕਿ ਕਿਸੇ ਵੀ ਓ ਟੀ ਟੀ ਚੈਨਲ ਤੇ, ਕਿਸੇ ਟੀ ਵੀ ਚੈਨਲ ਤੇ, ਕਿਸੇ ਫਿਲਮ ਦੇ ਵਿੱਚ, ਖੇਤਰੀ ਫਿਲਮ 'ਚ, ਨੈਸ਼ਨਲ ਫਿਲਮ ਦੇ ਵਿੱਚ ਕੋਈ ਵੀ ਗੰਦ ਪਰੋਸਿਆ ਜਾਂਦਾ ਤੇ ਸਾਡਾ ਜਿਹੜਾ ਇਨਫੋਰਮੇਸ਼ਨ ਐਂਡ ਬ੍ਰੌਡਕਾਸਟਿੰਗ ਮਹਿਕਮਾ ਵਾ, ਸਾਡਾ ਸੈਂਸਰ ਬੋਰਡ ਦਾ ਮਹਿ- ਜਿਹੜਾ ਮਹਿਕਮਾ, ਇਮੀਡੀਏਟ।